ਉਹਨਾਂ ਨੇ ਉਲਟਾ ਕਹਿ ਦਿੱਤਾ, ਕਹਿੰਦੇ ਇਹ ਕੁੜੀ ਜਿਹੜੀ ਸੰਦੀਪ ਕੌਰ ਹੈ, ਇਹਦੇ ਬਾਹਰ ਰਿਲੇਸ਼ਨ ਹੈਗੇ ਆ ਕਿਸੇ ਬੰਦੇ ਦੇ ਨਾਲ। ਮੈਡਮ ਕਹਿੰਦੇ ਵੀ ਤੇਰੀ ਬਾਹਰ ਕਿਸੇ ਦੇ ਨਾਲ ਗੱਲਬਾਤ ਹੈਗੀ ਆ? ਮੈਂ ਕਿਹਾ ਮੈਡਮ ਨਹੀਂ।
ਤੁਹਾਨੂੰ ਪੁੱਛਿਆ ਗਿਆ?
ਹਾਂਜੀ ਵੀਰ ਜੀ, ਇਹ ਤਾਂ ਬੱਚੇ ਦਾ ਮਾਮਲਾ, ਇਹਦੇ ਵਿੱਚ ਮੇਰੀ ਤਾਂ ਕੋਈ ਰੋਲ ਹੀ ਨਹੀਂ ਹੈਗਾ। ਹੋਇਆ ਮੇਰੇ ਬੱਚੇ ਨਾਲ ਗਲਤ ਆ, ਪਰ ਉਹ ਮੈਨੂੰ ਬਦਨਾਮ ਕਰਦੇ ਪਏ ਨੇ।
ਕਿੰਨੇ ਟਾਈਮ ਤੋਂ ਬੱਚੇ?
ਹਾਂਜੀ ਵੀਰ ਜੀ, ਮੁੰਡੇ ਦਾ ਵੀ ਆ, ਮੁੰਡੇ ਦਾ ਪਾਪਾ ਮੁੰਡੇ ਨਾਲ ਗਲਤ ਹਰਕਤਾਂ ਕਰਦਾ ਆ। ਵੀ ਅਸੀਂ ਕੋਈ ਸੁਣਵਾਈ ਨਹੀਂ ਕਰਨੀ ਹੈਗੀ, ਸਾਡੇ ਤੋਂ ਕੋਈ ਕੇਸ ਨਹੀਂ ਉਹ ਹੋਣਾ ਹੈਗਾ। ਵੀਰ ਜੀ, ਮੈਂ ਇਨਸਾਫ ਦੀ ਮੰਗ ਕਰਦੀ ਹਾਂ, ਮੇਰੀ ਗੁੜੀਆ ਨੂੰ ਤੇ ਮੇਰੇ ਬੇਟੇ ਨੂੰ ਇਨਸਾਫ ਮਿਲਣਾ ਚਾਹੀਦਾ ਆ।
ਬੀਤੇ ਦਿਨੀ Ludhiana ਦੇ ਸਦਰ ਥਾਣੇ ਦੇ ਵਿੱਚ ਅਸੀਂ ਇੱਕ ਤੁਹਾਨੂੰ ਰਿਪੋਰਟ ਦਿਖਾਈ ਸੀਗੀ ਕਿ ਜਿੱਥੇ ਕਿ ਇੱਕ ਮਹਿਲਾ ਵੱਲੋਂ ਆਪਣੇ ਦਿਓਰ ਅਤੇ ਪਤੀ ਉੱਤੇ ਆਪਣੀ ਬੱਚੀ ਤੇ ਬੇਟੇ ਨਾਲ ਜਬਰ ਜਨਾਹ ਦੇ ਆਰੋਪ ਲਗਾਏ ਗਏ ਸੀ ਕਿ ਉਹਨਾਂ ਨਾਲ ਸੈਕਸੁਅਲ ਹਰਾਸਮੈਂਟ ਕਰਿਆ ਜਾਂਦਾ ਵਾ, ਤੇ ਉਸ ਦੇ ਵਿੱਚ ਥਾਣਾ ਐਸਐਚਓ ਨੇ ਮੀਡੀਆ ਨੂੰ ਬਿਆਨ ਦਿੱਤੇ ਸੀ ਕਿ ਅਸੀਂ ਇੱਕ ਘੰਟੇ ਦੇ ਵਿੱਚ ਫਰਦਨ ਇਹਦੇ ਤੇ ਕਾਰਵਾਈ ਕਰਦੇ ਆ, ਪਰ ਕਿਤੇ ਨਾ ਕਿਤੇ ਸਰਕਾਰਾਂ ਨੇ ਐਕਟ ਲਾਇਆ ਹੋਇਆ, ਪੋਸਕੋ ਐਕਟ ਦੇ ਤਹਿਤ ਪਹਿਲਾਂ ਇਹਦੇ ਵਿੱਚ ਪਰਚਾ ਦਰਜ ਹੁੰਦਾ, ਫਿਰ ਕਾਰਵਾਈ ਹੁੰਦੀ ਹੈ। ਕਿਤੇ ਨਾ ਕਿਤੇ ਥਾਣਾ ਐਸਐਚਓ ਨੇ ਇਸ ਨੂੰ ਦਰਕਿਨਾਰੇ ਕਰਦੇ ਹੋਏ ਦੇਰ ਰਾਤ ਪਰ ਪੀੜਿਤ ਪਰਿਵਾਰ ਨੂੰ ਮਨਾ ਕਰਤਾ ਕਿ ਅਸੀਂ ਇੱਥੇ ਕਾਰਵਾਈ ਨਹੀਂ ਕਰਨੀ, ਤੇ ਪੀੜਿਤ ਪਰਿਵਾਰ ਹੁਣ Ludhiana ਦਾ C P of Ludhiana C P office 'ਚ ਪਹੁੰਚਿਆ ਵਾ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਕੀ ਆਸ਼ਵਾਸਨ ਮਿਲਿਆ ਸੀਪੀ ਸਾਹਿਬ ਕੋ। ਸੀਪੀ ਸਾਹਿਬ ਨਾਲ ਮੀਟਿੰਗ ਚੱਲਦੀ ਪਈ ਹੈ ਲੜਕੀ ਦੀ ਮਾਤਾ ਜੀ ਦੀ, ਕੀ ਆਸ਼ਵਾਸਨ ਮਿਲਿਆ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅੱਗੇ ਤੁਹਾਨੂੰ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਕੇ ਦਿਖਾਵਾਂਗੇ ਉਹਨਾਂ ਨੇ ਕੀ ਕਿਹਾ।
ਵੀਰ ਜੀ, ਮੇਰਾ ਮਾਮਲਾ ਇਹ ਸੀ, ਮੇਰੀ ਗੁੜੀਆ ਦੇ ਨਾਲ ਗਲਤ ਅਸ਼ਲੀਲ ਹਰਕਤਾਂ ਕਰਦਾ ਸੀ ਮੇਰਾ ਦਿਓਰ, ਤੇ ਉਹਦੇ ਸੰਬੰਧ ਵਿੱਚ ਮੈਂ ਇੱਥੇ ਆਈ ਸੀਗੀ।
ਹਾਂਜੀ। ਤੇ ਕੀ ਕਿਹਾ ਸੀਪੀ ਸਾਹਿਬ ਨੇ ਫਿਰ?
ਸੀਪੀ ਸਾਹਿਬ ਨੇ ਅੱਗੇ ਮਾਰਕ ਕੀਤੀ ਸੀਗੀ, ਉਹ ਮੈਡਮ ਦੇ ਕੋਲੇ, ਸਾਡੇ ਇੱਧਰ ਕੋਈ ਮੈਡਮ ਬੈਠੇ ਨੇ, ਉਹਨਾਂ ਕੋਲੇ ਆਏ ਸੀਗੇ ਅਸੀਂ ਹੁਣ।
ਹਾਂਜੀ।
ਤੇ ਉਹਨਾਂ ਨੇ ਫਿਰ ਉੱਥੇ ਜਿੱਥੇ ਸਾਡੀ ਦਰਖਾਸਤ ਪਹਿਲੋਂ ਲਿਖਾਈ ਸੀ, ਉੱਥੇ ਸਾਡੀ ਸੁਣਵਾਈ ਨਹੀਂ ਹੋਈ ਸੀਗੀ। ਤੇ ਉਹਨਾਂ ਨੂੰ ਫੋਨ ਕਰਕੇ ਹੁਣ ਉਹਨਾਂ ਨੇ ਪੁੱਛਿਆ ਵੀ ਤੁਸੀਂ ਸੰਦੀਪ ਕੌਰ ਦੀ ਕੱਲ੍ਹ ਦਰਖਾਸਤ ਇੱਦਾਂ ਕਰਕੇ ਲਿਖੀ ਆ ਜਾਂ ਨਹੀਂ ਲਿਖੀ, ਤੁਸੀਂ ਸੁਣਵਾਈ ਕਿਉਂ ਨਹੀਂ ਕੀਤੀ? ਉਹਨਾਂ ਨੇ ਉਲਟਾ ਕਹਿ ਦਿੱਤਾ, ਕਹਿੰਦੇ ਇਹ ਕੁੜੀ ਜਿਹੜੀ ਸੰਦੀਪ ਕੌਰ ਹੈ, ਇਹਦੇ ਬਾਹਰ ਰਿਲੇਸ਼ਨ ਹੈਗੇ ਆ ਕਿਸੇ ਬੰਦੇ ਦੇ ਨਾਲ, ਤੇ ਇੱਦਾਂ ਕਰਕੇ ਵੀ ਅਸੀਂ ਤਾਂ ਨਹੀਂ ਲਿਖੀ ਹੈਗੀ।
ਇਹ ਗੱਲ ਕਿਹਨੇ ਕਹੀ ਹੈ ਤੁਹਾਨੂੰ?
ਇਹ ਹੁਣ ਅੰਦਰ ਮੈਡਮ ਨੇ ਕਹੀ ਹੈ।
ਮੈਡਮ ਨੇ ਕੀ ਕਿਹਾ ਹੈ? ਕਿਹਨੂੰ
ਮੈਡਮ ਕਹਿੰਦੇ ਵੀ ਤੇਰੀ ਬਾਹਰ ਕਿਸੇ ਦੇ ਨਾਲ ਗੱਲਬਾਤ ਹੈਗੀ ਆ? ਮੈਂ ਕਿਹਾ ਮੈਡਮ ਨਹੀਂ।
ਤੁਹਾਨੂੰ ਪੁੱਛਿਆ ਗਿਆ?
ਹਾਂਜੀ, ਮੈਂ ਕਿਹਾ ਮੈਡਮ ਨਹੀਂ, ਮੇਰੀ ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਹੈਗੀ ਬਾਹਰ।
ਕੱਲ
ਪਰ ਤੁਹਾਡਾ ਤਾਂ ਕੋਈ ਮਾਮਲਾ ਨਹੀਂ, ਇਹ ਤਾਂ ਬੱਚੇ ਦਾ ਮਾਮਲਾ।
ਹਾਂਜੀ ਵੀਰ ਜੀ, ਇਹ ਤਾਂ ਬੱਚੇ ਦਾ ਮਾਮਲਾ, ਇਹਦੇ ਵਿੱਚ ਮੇਰੀ ਤਾਂ ਕੋਈ ਰੋਲ ਹੀ ਨਹੀਂ ਹੈਗਾ। ਹੋਇਆ ਮੇਰੇ ਬੱਚੇ ਨਾਲ ਗਲਤ ਆ, ਪਰ ਉਹ ਮੈਨੂੰ ਬਦਨਾਮ ਕਰਦੇ ਪਏ ਨੇ।
ਕਿੰਨੇ ਟਾਈਮ ਤੋਂ ਬੱਚੇ ਨਾਲ ਹੋ ਰਹੇ ਸੀ?
ਵੀਰ ਜੀ, ਬੱਚੇ ਨਾਲ ਤਾਂ ਇਹ ਸਾਲ ਪਹਿਲੋਂ ਹੋਇਆ, ਉਹ ਤੋਂ ਪਹਿਲੋਂ ਇਹ ਛੇ ਛੇ ਕੁ ਮਹੀਨਿਆਂ ਦੀ ਸੀਗੀ ਜਦੋਂ ਇਹਦੇ ਨਾਲ ਇਹ ਹਰਕਤ ਹੋਈ ਸੀਗੀ। ਉਦੋਂ ਮੈਂ ਇੱਥੇ ਨਹੀਂ ਰਹਿੰਦੀ ਸੀ, ਆਪਣੇ ਪੇਕੇ ਰਹਿੰਦੀ ਸੀਗੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਨੇ ਵੀਰ ਜੀ।
ਹੁਣ ਕੀ?
ਤੇ ਉਹ ਮੁੰਡੇ ਤੇ ਵੀ ਕੋਈ ਮਾਮਲਾ?
ਹਾਂਜੀ ਵੀਰ ਜੀ, ਮੁੰਡੇ ਦਾ ਵੀ ਆ, ਮੁੰਡੇ ਦਾ ਪਾਪਾ ਮੁੰਡੇ ਨਾਲ ਗਲਤ ਹਰਕਤਾਂ ਕਰਦਾ ਆ।
ਤੇ ਜਦੋਂ ਕੱਲ ਤੁਸੀਂ ਸਦਰ ਥਾਣੇ ਗਏ ਹੋ, ਉਦੋਂ ਐਸਐਚਓ ਸਾਹਿਬ ਨੇ ਉੱਥੇ ਕੀ ਕਿਹਾ?
ਉਦੋਂ ਵੀਰ ਜੀ ਐਸ ਐਚ ਓ ਸਾਹਿਬ ਨੇ ਮੈਨੂੰ, ਸਵੇਰ ਦੀ ਮੈਂ ਬੈਠੀ ਹੋਈ ਸੀ, ਅੱਠ ਘੰਟੇ ਉੱਥੇ ਮੈਂ ਬੈਠੀ ਰਹੀ ਹਾਂ, ਸਾਰੀ ਦਿਹਾੜੀ ਮੇਰੀ ਉੱਥੇ ਹੀ ਲੱਗੀ ਆ। ਅਤੇ ਐਸ ਐਚ ਓ ਸਾਹਿਬ ਨੇ ਸ਼ਾਮ ਨੂੰ ਕਹਿ ਦਿੱਤਾ ਜਦੋਂ ਛੇ ਕੁ ਵਜੇ ਆ, ਉਹ ਕਹਿੰਦੇ ਤੁਸੀਂ ਆਪਣਾ ਜਿੱਥੇ ਮਰਜ਼ੀ ਜਾ ਕੇ ਪੇਸ਼ ਹੋ ਜਾਓ, ਵੀ ਅਸੀਂ ਕੋਈ ਸੁਣਵਾਈ ਨਹੀਂ ਕਰਨੀ ਹੈਗੀ, ਸਾਡੇ ਤੋਂ ਕੋਈ ਕੇਸ ਨਹੀਂ ਉਹ ਹੋਣਾ ਹੈਗਾ।
ਤੁਸੀਂ ਕੋਈ ਮੈਡੀਕਲ ਵਗੈਰਾ ਕਰਾਇਆ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਇਸ ਚੀਜ਼ ਬਾਰੇ?
ਵੀ ਮੈਂ ਨਹੀਂ ਵੀਰ ਜੀ, ਮੈਂ ਕੋਈ ਮੈਡੀਕਲ ਨਹੀਂ ਕਰਾਇਆ, ਕਿਉਂਕਿ ਉਸ ਟਾਈਮ 'ਤੇ ਮੈਨੂੰ ਉਹਨਾਂ ਨੇ ਘਰੋਂ ਨਿਕਲਣਾ ਹੀ ਬੰਦ ਕਰ ਦਿੱਤਾ। ਮੈਨੂੰ ਘਰੋਂ ਨਹੀਂ ਨਿਕਲਣ ਦਿੰਦੇ ਸੀਗੇ, ਮੈਨੂੰ ਇੱਕ ਕਿਸਮ ਦਾ ਬੰਦੀ ਬਣਾਇਆ ਸੀ। ਉਹ ਵੀ ਮੈਂ ਕੱਲ੍ਹ ਅੱਖ ਬਚਾ ਕੇ ਨਿਕਲੀ ਹਾਂ, ਆਪਣੀ ਸਕੂਟਰੀ ਚੱਕੀ, ਮੈਂ ਗੁੜੀਆਂ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਫਟਾਫਟ ਉੱਥੋਂ ਨਿਕਲ ਆਈ ਹਾਂ। ਅਤੇ ਰਾਸਤੇ 'ਚ ਮੇਰੇ ਘਰ ਵਾਲੇ ਨੇ ਮੈਨੂੰ ਦੇਖ ਲਿਆ ਸੀਗਾ ਅਤੇ ਜਦੋਂ ਮੈਂ ਪੈਟਰੋਲ ਪਵਾਉਣ ਲੱਗੀ ਹਾਂ, ਉਹਨੇ ਮੇਰੇ ਤੋਂ ਕੁੜੀ ਖੋਹੀ ਅਤੇ ਆਪ ਵਾਪਸ ਲੈ ਕੇ ਭੱਜ ਗਿਆ ਕੁੜੀ ਨੂੰ, ਮੈਨੂੰ ਕੁੜੀ ਨਹੀਂ ਦਿੱਤੀ। ਫਿਰ ਮੈਂ ਪੁਲਿਸ ਵਾਲਿਆਂ ਦੇ ਨਾਲ ਜਾ ਕੇ ਗੁੜੀਆਂ ਨੂੰ ਲੈ ਕੇ ਆਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਵੀਰ ਜੀ, ਮੈਂ ਇਨਸਾਫ ਦੀ ਮੰਗ ਕਰਦੀ ਹਾਂ, ਮੇਰੀ ਗੁੜੀਆ ਨੂੰ ਅਤੇ ਮੇਰੇ ਬੇਟੇ ਨੂੰ ਇਨਸਾਫ ਮਿਲਣਾ ਚਾਹੀਦਾ ਆ। ਇਹ ਤੋਂ ਵੱਧ ਮੈਂ ਹੋਰ ਕੁਛ ਨਹੀਂ ਕਹਿੰਦੀ ਹੈਗੀ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਸੀਪੀ ਆਫਿਸ 'ਚ ਪੇਸ਼ ਹੋਣ ਤੋਂ ਬਾਅਦ ਮਹਿਲਾ ਵੱਲੋਂ ਸੀਪੀ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ। ਇਨਵੈਸਟੀਗੇਸ਼ਨ ਆਫੀਸਰ ਰੁਪਿੰਦਰ ਕੌਰ ਭੱਟੀ ਜੀ ਕੋ ਮੈਡਮ ਮੈਡਮ ਜੀ ਕੋ ਪੇਸ਼ ਹੋਏ, ਜਿੱਥੇ ਮੈਡਮ ਨੇ ਸਾਫ਼-ਸਾਫ਼ ਕਹਿਤਾ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ, ਪਰ ਕਿਤੇ ਨਾ ਕਿਤੇ ਮੈਡੀਕਲ ਕਰਵਾਇਆ ਜਾ ਰਿਹਾ ਹੁਣ ਲ- ਲੜਕੀ ਦਾ। ਕਿਤੇ ਨਾ ਕਿਤੇ ਮਹਿਲਾਵਾਂ ਵਾਸਤੇ ਨਾਰੀ ਸੁਰੱਖਿਆ ਐਪ ਲਾਂਚ ਕੀਤੇ ਜਾਂਦੇ ਆ ਪੰਜਾਬ ਸਰਕਾਰ ਵੱਲੋਂ, ਬੇਟੀ ਪੜਾਓ ਬੇਟੀ ਬਚਾਓ ਦੇ ਨਾਅਰੇ ਦਿੱਤੇ ਜਾਂਦੇ ਨੇ ਸਰਕਾਰਾਂ ਵੱਲੋਂ, ਪਰ ਬੇਟੀਆਂ ਕਿਤੇ ਸੁਰੱਖਿਅਤ ਨਹੀਂ ਹੈਗੀ, ਨਾ ਸਕੂਲਾਂ 'ਚ, ਨਾ ਪਾਰਕਾਂ 'ਚ, ਨਾ ਆਪਣੇ ਘਰਾਂ 'ਚ। ਹੁਣ ਕਦੋਂ ਸੁਰੱਖਿਅਤ ਹੋਣਗੀਆਂ ਸਾਡੀਆਂ ਬੇਟੀਆਂ, ਇਹ ਤਾਂ ਦੇਖਣ ਵਾਲਾ ਸਮਾਂ ਹੀ ਹੋਊਗਾ ਸਰਕਾਰਾਂ ਇਹਦੇ ਤੇ ਕਦੋਂ ਐਕਸ਼ਨ ਲੈਂਦੀਆਂ ਨੇ। ਹੁਣ ਇਹ ਵੀ ਮੁੱਦਾ ਦੇਖਣਾ ਹੋਊਗਾ ਕਿ ਇਸ ਮਾਮਲੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਕੀ ਐਕਸ਼ਨ ਲੈਂਦਾ ਹੈ, ਕਦੋਂ ਤੱਕ ਆਰੋਪੀਆਂ ਨੂੰ ਬਣਦੀ ਸਜ਼ਾ ਮਿਲਦੀ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.